ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer Gabru YouTube channel ਦੇਖ ਰਹੇ ਸਾਰੇ ਸਰੋਤਿਆਂ ਦਾ ਜੀ ਆਇਆਂ ਆਖਦੇ ਆ ਜੀ। ਤੇ ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ, ਰਿਜ਼ਲਟ ਪ੍ਰੂਫ ਵੀਡੀਓ ਲੈ ਕੇ ਤੁਹਾਡੇ ਸਨਮੁਖ ਹੋਏ ਆ ਜੀ। ਸੋ ਮਿਲਾਉਣਾ ਤੁਹਾਨੂੰ ਕਿਸਾਨ ਵੀਰ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਪਿੰਡ ਔਲਖ ਹੈ ਜੀ।
ਨਾਮ ਕੀ ਆਪਣਾ?
ਨਾਮ ਮੇਰਾ ਸੁਖਚੈਨ ਸਿੰਘ ਹੈ ਜੀ, ਜ਼ਿਲ੍ਹਾ ਫਰੀਦਕੋਟ ਹੈ।
ਚੈਨ ਸਿੰਘ, ਜ਼ਿਲ੍ਹਾ ਫਰੀਦਕੋਟ। ਤੇ ਕੀ ਸਮੱਸਿਆ ਸੀ ਆਪਣੀ ਜੀ?
ਹਾਂਜੀ। ਮੇਰੇ ਨਾ ਪਸ਼ੂ ਡਾਕਟਰ ਇਹ ਨਾ ਰਹਿੰਦੇ ਨਹੀਂ ਸੀਗੇ ਵਿੱਚ ਗਾਈਆਂ, ਤੇ ਮੈਂ ਇੱਥੋਂ ਡਾਕਟਰ ਤੋਂ ਹੋਰ ਵੀ ਟੀਕੇ ਭਰਵਾਏ ਪਰ ਨਹੀਂ ਰਹੇ।
ਠੀਕ ਹੈ, ਠੀਕ ਹੈ ਜੀ। ਹੂੰ ਹੂੰ।
ਪਰ ਮੈਨੂੰ ਪਿੰਡ ਚੋਂ ਕਿਸੇ ਮੁੰਡੇ ਨੇ ਦੱਸਿਆ ਵੀ ਆਪਣੇ ਡਾਕਟਰ ਹੈਗਾ ਸੇਮਾ ਮੱਲਣ ਪਿੰਡ ਤੋਂ, ਵੀ ਉਹ ਤੋਂ ਤੁਸੀਂ ਟੀਕਾ ਭਰਵਾਓ ਤੇ ਵੀ ਉਹਦਾ ਰਿਜ਼ਲਟ ਚੰਗਾ।
ਠੀਕ ਹੈ ਜੀ।
ਮੈਂ ਪਹਿਲੀ ਵਾਰ ਟੀਕੇ ਭਰਾਏ ਤੇ ਰਿਜ਼ਲਟ ਮੈਨੂੰ ਬਹੁਤ ਵਧੀਆ ਮਿਲਿਆ, ਪਹਿਲੇ ਟੀਕਿਆਂ ਤੇ ਰਹੀਆਂ।
ਠੀਕ ਹੈ ਜੀ। ਕਿੰਨੇ ਪਸ਼ੂ ਸੀ ਆਪਣੇ?
ਮੇਰੇ ਕੋਲ 4 ਗਾਈਆਂ ਹੈਗੀਆਂ।
ਠੀਕ ਹੈ ਜੀ।
ਹਾਂਜੀ। ਤੇ ਉਸ ਤੋਂ ਬਾਅਦ ਫਿਰ ਮੇਰੇ ਰਿਸ਼ਤੇਦਾਰੀ ਦੇ ਵਿੱਚ ਸੀਗੀ ਇੱਕ ਗਾਂ ਵੀਰੀ ਵੀ ਸੀ ਕੇਸ ਉਹਦਾ, ਤੇ ਉਹਦੇ ਤੇ ਆਪਾਂ ਜਦੋਂ ਦਵਾਈ ਕਰਕੇ ਤੇ ਦੁੱਧ ਟੀਕਾ ਭਰਿਆ, ਪਹਿਲੇ ਟੀਕੇ ਤੇ ਉਹ ਵੀ ਰਹਿ ਗਈ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ। ਦਵਾਈ ਕਰਕੇ ਮਤਲਬ ਪਹਿਲਾ ਟੀਕਾ ਭਰਿਆ, ਪਹਿਲੇ ਟੀਕੇ ਤੇ ਰਹਿ ਗਏ।
ਹਾਂਜੀ ਹਾਂ, ਪਹਿਲੇ ਟੀਕੇ ਤੇ ਉਹ ਰਹਿ ਗਈ।
ਮਤਲਬ ਸਾਰੇ ਪਸ਼ੂ ਆਪਣੇ ਪਹਿਲੇ ਟੀਕੇ ਤੇ ਰਹੇ ਆ।
ਹਾਂ, ਸਾਰੇ ਪਹਿਲੇ ਤੇ ਰਹੇ ਆ ਜੀ।
ਠੀਕ ਹੈ ਜੀ।
ਹਾਂਜੀ।
ਸੋ ਕਿਸਾਨ ਵੀਰ, ਤੁਹਾਨੂੰ ਦਿਖਾਉਣੇ ਆ ਪਸ਼ੂ ਵੀ। ਸੋ ਇਹ ਬੱਚੇ ਨੇ ਜੀ ਕਾਫ, ਜਿਹੜੇ ਦੋ ਗਾਈਆਂ ਸੂਈਆਂ ਨੇ ਜੀ ਇਹਨਾਂ ਚੋਂ। ਇਹ ਸਾਰੀਆਂ ਗਾਈਆਂ ਨੇ ਜੋ ਆਪਣੇ ਤੋਂ ਪਹਿਲੇ ਟੀਕੇ ਤੇ ਰਹੀਆਂ ਨੇ ਜੀ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਣੇ ਤੋਂ ਟੀਕਾ ਭਰਾਉਣਾ ਹੋਵੇ, AI ਕਰਾਉਣੀ ਹੋਵੇ ਜੀ, ਆਪਣਾ ਏਰੀਆ ਫਰੀਦਕੋਟ ਤੋਂ ਆਪਾਂ 20 ਕਿਲੋਮੀਟਰ ਘੇਰੇ ਦੇ ਵਿੱਚ AI ਕਰ ਦਾਂਗੇ ਜੀ, ਕੋਈ ਸਮੱਸਿਆ ਨਹੀਂ। ਮੱਝਾਂ ਦੇ ਵੀ ਆਪਣੇ ਕੋਲ ਟੌਪ ਕੁਆਲਿਟੀ ਦੇ ਮੰਨ ਲਓ ਸੀਮਨ ਹੁੰਦੇ ਆ, ਚੰਗੇ ਤੋਂ ਚੰਗਾ ਟੀਕਾ ਆਪਣਾ ਮੱਝਾਂ ਦੇ ਵਿੱਚ ਹੁੰਦਾ, ਗਾਈਆਂ ਦੇ ਵਿੱਚ ਵੀ ਚੰਗੇ ਟੀਕੇ ਹੀ ਵਰਤੀਦੇ ਆ ਜੀ। ਸੋ ਆਪਣਾ ਜਿਹੜਾ ਮੋਬਾਈਲ ਨੰਬਰ ਹੈ ਸਕਰੀਨ 'ਤੇ ਆ ਰਿਹਾ ਜੀ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ ਫਰੀਦਕੋਟ ਏਰੀਏ ਤੋਂ 20 ਕਿਲੋਮੀਟਰ ਦੇ ਘੇਰੇ ਦੇ ਵਿੱਚ। ਅਤੇ ਜੇ ਆਪਣੀ ਵੀਡੀਓ ਤੁਹਾਨੂੰ ਚੰਗੀ ਲੱਗੇ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਲੋੜਵੰਦ ਭਰਾ ਤੱਕ ਪਹੁੰਚ ਸਕੇ। ਅਤੇ ਵੀਡੀਓ ਨੂੰ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿੱਥੋਂ ਕਿੱਥੋਂ ਬਾਈ ਆਪਾਂ ਵੀਡੀਓ ਦੇਖ ਰਹੇ ਹਾਂ। ਅਤੇ ਚੈਨਲ ਆਪਣਾ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਪਸ਼ੂਆਂ ਦੀਆਂ ਮੈਡੀਸਨ ਦੇ ਰਿਲੇਟਡ ਵੀ, ਆਪਾਂ ਮੰਨ ਲਓ ਕੋਈ ਪ੍ਰੋਬਲਮ ਉਹਦੇ ਰਿਲੇਟਡ ਵੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ ਜੀ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।